ਉੱਥੋਂ ਵੀ ਨੀ ਫੋਨ 'ਚ ਨਿਕਲਦੀ ਹੋਣੀ ਫਿਰ।
ਮੇਰੀ ਕੁੜੀ ਆ, ਮੈਂ ਜਿਵੇਂ ਮਰਜ਼ੀ ਪਾਲਾਂ।
ਹਾਂ, ਪਾਲ।
ਤੁਸੀਂ ਦੱਸ ਕੀ ਲੈਣਾ?
ਮੈਂ ਕਿਹੜਾ ਜਵਾਕ ਨਹੀਂ ਪਾਲੇ ਹੈਗੇ, ਤੇ ਸੱਚੀ ਗੱਲ ਕਾਹਦੇ ਕਰਨ ਦੇ ਮਿਰਚਾਂ ਲੱਗ ਜਾਂਦੀਆਂ।
ਤੈਨੂੰ ਪਤਾ ਨਹੀਂ ਅਸਲ ਵਿੱਚ ਭਰਾਵੋ, ਪਤੇ ਨਹੀਂ ਲੈਣਾ ਕਿਹੜੀਆਂ
ਨਾ ਬਈ ਯਾਰ।
ਮੈਂ ਇਹਨਾਂ ਨੂੰ
ਲਿਆਜਾਂ ਨੇ।
ਚਾਹ ਤਾਂ ਮੈਂ ਹੁਣੀ ਪੀ ਗਿਆ ਟਰਾਲੀ ਵਿੱਚ। ਉਹ ਕਪੈਨ ਲੱਗਣ ਵਾਲੀ ਹੈ।
ਮੈਂ ਤੈਨੂੰ- ਉਹ ਤੂੰ ਆਪਾਂ ਫੜਤਾ ਸੀ ਘੁੱਟ।
ਉਹ ਕਪੈਨ ਲੱਗਣ ਵਾਲੀ ਹੈ।
ਉਹ ਤੂੰ ਪੀਤਾ।
ਚੱਲੂ।
ਫਿਰ ਹਟਦੀ ਨਹੀਂ ਜੀ, ਰੋਜ਼ ਹੀ ਲੱਗੀ ਰਹਿੰਦੀ, ਰੋਜ਼ ਹੀ ਰੋਜ਼ ਹੀ।
ਤੂੰ ਘਬਰਾਇਆ ਨਾ ਕਰ ਵੀਰੇ ਗੋਗੇ ਬੁੱਗੇ, ਮੇਰਾ ਤੇਰੇ ਬਿਨਾ ਕੌਣ ਹੈਗਾ ਹੈ? ਤੂੰ ਐ ਤਾਂ ਦੇਖ ਲੈ, ਤੇਰਾ ਘਰ ਕੀ ਮੈਂ ਤੁਰਿਆ ਫਿਰਦਾ, ਬਥੇਰਾ ਚਿਰ ਹੋ ਗਿਆ ਇਹਨਾਂ ਦੇ ਚੱਲਦੇ ਨੂੰ।
ਜਮੇ ਨਹੀਂ ਛੜਾ।
ਹੋ ਗਿਆ ਤੂੰ ਤਾਂ ਜਮੇ ਆ।
ਕੋਈ ਦੱਸਾਂ।
ਪਰਾਂ ਹੋ ਕੇ ਗੱਲ ਕਰ ਆਏ, ਹੁਣ ਉੱਤੇ ਕਾਹਤੋਂ ਚੜਦਾ ਹੋਣਾ ਗਾ?
ਪੈਸੇ, ਮੈਂ ਤਾਂ ਦੁੱਖ ਸਾਂਝਾ ਕਰਦਾ, ਕੀ ਦੱਸਾਂ।
ਦੁੱਖ ਇੱਥੇ ਬਈ। ਹਾਂ ਭਾਈ, ਹੁਣ ਕੀ ਕਰੀ ਜਾਨੀ ਹੈਗੀ?
ਕੁਛ ਨਹੀਂ ਦੀਦੀ, ਫੋਨ ਤੇ ਦੇਖਦੀ ਸੀ।
ਫੋਨ ਦੇਖਦੀ ਸੀ, ਰਸੋਈ 'ਚ ਤਾਂ ਗੰਦ ਵੱਜਿਆ ਪਿਆ ਗਾ, ਹੁਣ ਤੂੰ ਫੋਨ 'ਚ ਵੜ ਜਾ ਕੁੜੀ ਸਮਾ ਕੇ ਹੈ। ਮਾੜਾ ਮੋਟਾ ਘਰ ਦਾ ਵੀ ਕਰ ਲਿਆ ਕਰ ਭਾਈ।
ਕਰਦੀ ਬਸ, ਮੈਂ ਆਹ ਦੇਖਣ ਲੱਗ ਗਈ ਮਾੜਾ ਜਿਹਾ।
ਕੀ ਦੇਖਦੇ ਆ ਤੂੰ? ਇਹ ਕਿਹੜਾ ਸਾਰਾ ਦਿਨ ਬਾਲਟੀ ਭਰੂਗਾ? ਕਦੇ ਹੋਇਆ ਜਵਾਕ ਨੇ ਦੇਖ ਲਿਆ ਸਾਰਾ ਦਿਨ, ਹੁਣ ਇਹ ਚੋਂ ਨਿਕਲਦਾ ਕੀ ਹੈਗਾ? ਮੈਨੂੰ ਤਾਂ ਨਹੀਂ ਸਮਝ ਆਉਂਦੀ ਲੋਕਾਂ ਦੀ। ਕੰਮ ਕਿ ਨਹੀਂ ਮਾੜਾ ਮੋਟਾ ਧਿਆਨ ਦੇਣਾ ਜ਼ਰੂਰੀ ਹੁੰਦਾਗਾ। ਕੱਲ ਤੈਨੂੰ ਕਹਿ ਕੇ ਗਈ ਸੀ ਮੈਂ, ਉਹ ਮੈਂ ਤਾਂ ਬਿਮਾਰ ਹੋ ਰਹੀ ਸੀਗੀ ਕੱਲ, ਮੈਂ ਤੈਨੂੰ ਆਖਿਆ ਸੀ ਪਸ਼ੂ ਦੇਖ ਲੈ, ਤੂੰ ਦੇਖੀ ਨਹੀਂ ਹੈਗੇ।
ਹਾਂ ਫਿਰ ਦੀਦੀ, ਮੈਂ ਕੁੜੀ ਰੋਣ ਲੱਗ ਗਈ ਸੀ, ਉਹਨੂੰ ਲੈ ਕੇ ਪੈ ਗਈ ਸੀ।
ਕੁੜੀ ਰੋਣ ਲੱਗ ਗਈ ਸੀ, ਕੁੜੀ ਤਾਂ ਰੋਂਦੀ ਰਹਿੰਦੀ ਆ। ਮੈਂ ਵੀ ਵਾਰ ਵਾਰ ਹੀ ਪਾਲੇ ਨੇ ਜਵਾਕ, ਮੈਂ ਕਿਹੜਾ ਹੁਣ ਜਵਾਕ ਨਹੀਂ ਪਾਲੇ ਹੈਗੇ ਜਾਂ ਕੰਮ ਨਹੀਂ ਕਰਿਆ ਹੈਗਾ।
ਹੁਣ ਐ ਥੋੜੀ ਰੋਂਦਾ ਛੱਡਿਆ ਜਾਂਦਾ ਜਵਾਕ।
ਰੋਂਦਾ ਨਹੀਂ ਛੱਡਿਆ ਜਾਂਦਾ। ਕੱਲ ਮੈਂ ਤੈਨੂੰ ਇਹ ਆਖਿਆ ਸੀ ਵੀ ਖੋਲੀਆਂ ਤੇ ਮੈਸਾਂ ਬੰਨਣੀਆਂ, ਨੀਰਾ ਪਾਇਆ ਪਿਆ ਸੀਗਾ ਨਾ ਤੂੰ ਮੈਸਾਂ ਬੰਨੀਆਂ, ਫਿਰ ਆਥਣੇ ਉਹਨਾਂ ਨੇ ਕਿਲੋ ਕਿਲੋ ਦੁੱਧ ਵੀ ਨਹੀਂ ਦਿੱਤਾ ਹੈਗਾ। ਤੇ ਦੁੱਧ ਪੀਣ ਨੂੰ ਤਾਂ ਭਾਈ ਬਥੇਰੇ ਭਾਂਡੇ ਫਿਰ ਕਰ ਲੈਣ ਅੱਡੋ- ਅੱਡੋ ਅੱਡੀ।
ਮੈਂ ਕੱਲੀ ਥੋੜੀ ਪੀਨੀ ਆ ਦੁੱਧ ਦੀਦੀ, ਤੂੰ ਤਾਂ ਮੈਨੂੰ ਕਹਿਣ ਲੱਗ ਜਾਂਦੀ ਆ ਰੋਜ਼ ਹੀ।
ਤੇ ਫਿਰ ਮੈਂ ਕਿਹੜਾ ਕੱਲੀ ਪੀਨੀ ਹੁਣ? ਮੈਂ ਸਾਰਾ ਦਿਨ ਖੋਲਿਆਂ ਨਾਲ ਉੱਥੇ ਖੋਲੇ ਹੋਈ ਰਹਿਣੀ ਹੈਗੀ, ਤੇ ਮੈਂ ਕਿਹੜਾ ਕੱਲੀ ਪੀਨੀ ਆ ਫਿਰ?
ਹੋਰ ਕੋਈ ਪੀਂਦਾ ਨੀ ਦੁੱਧ?
ਦੁੱਧ ਤਾਂ ਸਾਰੇ ਹੀ ਪੀਂਦੇ ਨੇ ਹੁਣ। ਮੈਂ ਵੀ ਸਾਰਾ
ਮੈਨੂੰ ਤਾਂ ਦੋ ਮਹੀਨੇ ਹੋ ਗਏ ਆਈ ਨੂੰ, ਤੂੰ ਤਾਂ ਹੀ ਕਰਦੀ ਹੁੰਨੀ ਆ ਮੇਰੇ ਨਾਲ ਹੀ।
ਐਂ ਕੋ ਕਰਦੀ ਆਂ? ਤੂੰ ਆਪਦਾ ਘਰ ਬਣਾਇਆ ਹੀ ਨਹੀਂ ਹੈਗਾ, ਤੂੰ ਸਮਝੇ ਨਹੀਂ ਸਾਨੂੰ ਆਪਦਾ। ਜੇ ਤੂੰ ਆਪਦਾ ਸਮਝਦੀ, ਮਾੜਾ ਮੋਟਾ ਹੱਥ ਵਟਾਵੇਂ ਤੂੰ ਕੰਮ 'ਚ। ਤੂੰ ਜਿੰਨਾ ਕੁ ਜੇ ਤੈਨੂੰ ਸੌ ਵਾਰੀ ਕਹਿੰਦੇ ਤਾਂ ਇੱਕ ਕੰਮ ਦੇ ਹੱਥ ਲਾਉਣੀ ਆ ਤੂੰ।
ਹੁਣ ਕਰਦੀ ਤਾਂ ਹੈਗੀ ਆ ਫਿਰ ਜਦੋਂ ਕੁੜੀ ਕਰਦੀ ਤਾਂ ਹੈਗੀ ਆ, ਫਿਰ ਜਦੋਂ ਕੁੜੀ ਰੋਣ ਲੱਗ ਜਾਂਦੀ ਆ ਮੈਂ ਉਹਨੂੰ ਚੱਕ ਲੈਂਦੀ ਆ, ਫਿਰ ਉਹਨੂੰ ਵੀ ਚੱਕਣਾ ਵੀ ਜ਼ਰੂਰੀ
ਕੁੜੀ ਦੀ ਤਾਂ ਪਹਿਲਾਂ ਕੁੜੀ ਦੀ ਬਾਂਹ ਹਲਿਆਤੀ ਤਾਂ ਉਹ ਕਰ ਕਰਕੇ ਤੂੰ ਉਹਦਾ ਉਹਦਾ ਵੀ ਨਹੀਂ ਧਿਆਨ ਰੱਖਦੀ, ਫੋਨ ਹੀ ਜ਼ਰੂਰੀ ਹੋ ਜਾਏਗਾ।
ਉਹ ਤਾਂ ਭੱਜਦੀ ਸੀ, ਮੈਂ ਉਹਨੂੰ ਫੜਦੀ ਸੀ ਤੇ ਉਹ ਡਿੱਗ ਗਈ, ਫਿਰ ਮੇਰੇ ਹੱਥ 'ਚ ਬਾਂਹ ਆ ਗਈ ਉਹਦੇ।
ਨਾ ਬਈ, ਐ ਨੀ ਗੱਲ ਲੋਟ ਆਉਂਦੀ ਹੈਗੀ, ਮੇਰੀ ਸੁਣ ਲੈ ਗੱਲ। ਜਾਂ ਤਾਂ ਬਈ ਫਿਰ ਆਪਦਾ ਕੰਮ ਤਾਂ ਉਹ ਕਰ ਲਾ, ਤੇ ਨਹੀਂ ਫਿਰ ਬਈ ਆਪਦਾ ਦੇਖ ਲਓ, ਕੰਮ ਹੀ ਵੰਡ ਲੈਂਦੇ ਆਪਾਂ।
ਕੋਈ ਨੀ ਦੀਦੀ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਿਓ। ਫਿਰ ਆ ਜਾਂਦੇ ਉਹਨਾਂ ਨੂੰ, ਨਾਲੇ ਮੰਮ- ਮੰਮੀ ਨੂੰ ਆ ਜਾਂਦੇ, ਮੈਂ ਕਰ ਲੂੰਗੀ ਗੱਲ।
ਹੁਣ ਤੈਨੂੰ ਐਂ ਤਾਂ ਪਤਾ ਹੀ ਵੀ ਮੈਂ ਕਿਹੜਾ ਤੈਨੂੰ ਸ਼ੌਂਕ ਨੂੰ ਤਾਂ ਨਹੀਂ ਆਖਿਆ ਕੱਲ ਮੈਂ ਬਿਮਾਰ ਸੀ, ਦਵਾਈ ਲੈ ਕੇ ਆਈ ਸੀ, ਮੈਂ ਤੈਨੂੰ ਫੇਰ ਹੀ ਆਖਿਆ ਸੀ ਭਾਈ ਪਸ਼ੂ ਦੇਖ ਲਈ ਨਾ, ਤੂੰ ਹੱਥ ਨੇ ਉਹਦੀ ਰੋਟੀ ਭੇਜੀ, ਉਹ ਮੈਨੂੰ ਉੱਥੇ ਗਾਲਾਂ ਕੱਢੀ ਜਾਂਦਾ ਸੀਗਾ ਵੀ ਤੂੰ ਰੋਟੀ ਨਹੀਂ ਭੇਜੀ।
ਤੇ ਫਿਰ ਕੁੜੀ ਦੀ ਬਾਂਹ ਹੋ ਗਈ ਸੀ, ਤਾਂ ਕਰਕੇ ਫਿਰ ਮੈਂ ਉਹਨੂੰ ਲੈ ਕੇ ਬੈਠੀ ਸੀ।
ਤੇ ਤੁਸੀਂ ਖਾਧੀ ਨੀ ਫਿਰ ਰੋਟੀ?
ਹੁਣ ਰੋਟੀ ਤਾਂ ਖਾਣੀ ਸੀ, ਹੁਣ ਰੋਟੀ ਵੀ ਨਾ ਖਾਈਏ ਕਿ? ਤੂੰ ਤੇ ਇਹ ਤਾਂ ਜਮਾਂ ਹੀ ਹੱਦ ਹੋ ਗਈ ਫਿਰ ਹੁਣ।
ਰੋਟੀ ਖਾਣੀ ਮੇਰੇ ਵਾਲੀ ਕਾਹਦੀ ਹੱਦ ਹੋ ਗਈ ਫਿਰ ਰੋਟੀ? ਹੁਣ ਉਹ ਕੁੜੀ ਹੈਗੀ ਜਵਾਕੜੀ, ਉਹ ਤਾਂ ਬਾਂਹ ਉਹ ਕਰਕੇ ਧਰਤੀ। ਉੱਥੇ ਤਾਂ ਪਹਿਲਾਂ ਤੇਰੀ ਮਾਂ ਪਾਲਦੀ ਰਹਿੰਦੀ ਸੀ, ਤੂੰ ਤਾਂ ਸਾਂਭਦੀ ਨੀ, ਤੂੰ ਤਾਂ ਉੱਥੇ ਵੀ ਨੀ ਫੋਨ 'ਚ ਨਿਕਲਦੀ ਹੋਣੀ ਫਿਰ।
ਮੇਰੀ ਕੁੜੀ ਆ, ਮੈਂ ਜਿਵੇਂ ਮਰਜ਼ੀ ਪਾਲਾਂ।
ਹਾਂ, ਪਾਲ।
ਤੁਸੀਂ ਦੱਸ ਕੀ ਲੈਣਾ?
ਮੈਂ ਕਿਹੜਾ ਜਵਾਕ ਨਹੀਂ ਪਾਲੇ ਹੈਗੇ, ਤੇ ਸੱਚੀ ਗੱਲ ਕਾਹਦੇ ਕਰਨ ਦੇ ਮਿਰਚਾਂ ਲੱਗ ਜਾਂਦੀਆਂ।
ਚੱਬੜਾ ਆ ਕਿੱਲਾ ਭੈਣ ਦੀ ਲੱਕੜ ਲਵੇ। ਕਹਿੰਦਾ ਯਾਰ ਦਾ ਹੈ ਤਾਂ ਔਖੀ ਗਿਆ ਯਾਰ, ਗੋਡੇ ਕੰਮ ਨਹੀਂ ਕਰਦੇ। ਆ ਉਮਰ 'ਚ ਵੀ ਵਿਆਹ ਕਰਾ ਕੇ ਪੰਗੀ ਲੈ ਲਿਆ। ਤੇ ਸਾਲੇ ਦੀ ਰੋਟੀ ਰੋਟੀ ਦੀ ਜਾਂਦੀ ਤਾਂ ਚੰਗੀ ਗੱਲ ਸੀ, ਆ ਸਿਆਪਾ ਕਾਹਨੂੰ ਕਰਨਾ ਪੈਂਦਾ। ਆ ਤੋਤੀ ਆ ਮਾਂ ਦੀ ਧੀ ਉਹ ਵੀ ਹਾਂ। ਚੱਲ ਦੇਖਦੇ ਆ ਜਾ ਕੇ, ਉਹਦੇ ਚਾਹ ਚੂ ਬਣਾਈ ਹੋ ਜੇ। ਆ ਜਮੀ ਕੰਮ ਛੱਡ ਗਿਆ ਇਹਦਾ ਮੇਰੇ ਸਾਲੇ ਦਾ। ਉਹ ਤਾਂ ਜੇ ਘਰੇ ਹੋਈ ਤਾਂ ਅੰਦਰ ਦੇਖਦਾ ਮੂੰਹ ਲਾਉਣਾ ਤੋਂ। ਮਨਪ੍ਰੀਤ, ਓ ਮਨਪ੍ਰੀਤ, ਆ ਪਈ ਆ ਟੌਰ ਨਾਲ ਨੇ। ਮਨਪ੍ਰੀਤ, ਓ ਮਨਪ੍ਰੀਤ,
ਹਾਂਜੀ।
ਸੌਂ ਗਈ ਸੀ?
ਹਾਂਜੀ।
ਓਹ ਹੋ ਠੀਕ ਆ, ਪੈ ਗਈ ਸੀ?
ਹਾਂਜੀ, ਉਹ ਹੀ
ਅੱਛਾ, ਹਾਂ ਕਰ ਛੱਡਿਆ ਮੂੰਹ
ਬਸ ਨਹੀਂ ਵੈਸੇ ਹੀ।
ਹੈਂ? ਕਿਉਂ, ਕੀ ਗੱਲ ਹੋ ਗਈ? ਗੱਲ ਤਾਂ ਹੋਈ ਹੋਊ ਕੋਈ, ਦੱਸ ਦੱਸ ਕੀ ਗੱਲ ਹੋਈ ਆ? ਹੈਂ, ਕਿਉਂ,
ਪਿੰਡ ਜਾਣਾ ਸੀ। ਨਹੀਂ, ਮੈਨੂੰ ਨੀ ਪਤਾ।
ਕੀ ਗੱਲ ਹੋ ਗਈ ਇਹ ਜੀ?
ਕੁਛ ਨਹੀਂ ਹੋਇਆ।
ਦੱਸ ਸਹੀ ਤੂੰ ਕਿ ਮੈਨੂੰ ਘਬਰਾ ਨਾ, ਤੂੰ ਗੱਲ ਦੱਸ ਜਿਹੜੀ ਗੱਲ ਹੈਗੀ ਆ।
ਪਿੰਡ ਛੱਡਿਆ।
ਕਿਉਂ ਜੀ ਨਹੀਂ ਲੱਗਦਾ?
ਬਸ ਮੈਂ ਤਾਂ ਪਿੰਡ ਜਾਣਾ।
ਕਿਉਂ ਪਿੰਡ ਕਿਉਂ ਜਾਣਾ ਤੂੰ? ਮੈਨੂੰ ਗੱਲ ਦੱਸ ਵੀ ਕੀ ਗੱਲ ਹੋਈ ਹੈਗੀ। ਇਹਨਾਂ ਨੇ ਕੁਛ ਕਿਹਾ?
ਦੀਦੀ ਹੁਣੀ ਲੜਦੇ ਰਹਿੰਦੇ ਮੇਰੇ ਨਾਲ ਰੋਜ਼।
ਕਿਉਂ? ਕੋਈ
ਕੰਮ ਦਾ ਹੀ ਕਹਿੰਦੇ ਰਹਿੰਦੇ, ਤੂੰ ਕੰਮ ਨਹੀਂ ਕਰਦੀ, ਤੂੰ ਕੰਮ ਨਹੀਂ ਕਰਦੀ, ਤੁਸੀਂ ਦੁੱਧ ਪੀਂਦੇ।
ਤੂੰ ਮਨ ਹੌਲਾ ਨਾ ਕਰ, ਤੂੰ ਮੈਨੂੰ ਚੁੱਪ ਕਰਕੇ ਗੱਲ ਦੱਸ ਵੀ ਗੱਲ ਕੀ ਹੋਈ ਆ। ਕੰਮ ਤੂੰ ਨਾ ਕਰ, ਤੈਨੂੰ ਕਿਹਾ ਵੀ ਨਾ ਕਰਿਆ ਕਰ ਕੰਮ।
ਕਹਿੰਦੀ ਤੁਸੀਂ ਦੁੱਧ ਪੀਂਦੇ ਹੋ, ਤੁਸੀਂ ਕੰਮ ਨਹੀਂ ਕਰਦੇ, ਤੂੰ ਰੋ- ਪਈ ਰਹਿੰਦੀ ਹੈ, ਤੂੰ ਫੋਨ ਦੇਖਦੀ ਰਹਿੰਦੀ ਹੈ।
ਦੁੱਧ ਪੀਂਦੇ ਆ ਤੂੰ ਕਦੇ ਮੇਰੇ ਨਾਲ ਤਾਂ ਕਦੇ ਵੱਧ ਘੱਟ ਬੋਲਣ ਦੀ ਲੋੜ ਨਹੀਂ, ਉਹਦੇ ਨਾਲ ਆਊਗਾ ਗੱਲ ਕਰ ਲਈ, ਤੂੰ ਆਹੀ ਗੱਲ ਕਹਿ ਦਿਆ ਕਰ। ਮੈਂ ਬੈਠਾ ਜਦੋਂ, ਤੈਨੂੰ ਘਬਰਾਉਣ ਦੀ ਕੀ ਲੋੜ ਆ?
ਐਂ ਕਰਦੀ ਹੈ ਰੋਜ਼ ਹੀ ਐਂ
ਜੇ ਤੂੰ ਬਾਗੀ, ਮੇਰਾ ਕੌਣ ਆ? ਹੈਗਾ ਕੋਈ ਮੇਰਾ? ਮੈਨੂੰ ਐ ਦੱਸ। ਇਹ ਤਾਂ ਪ- ਕੱਢਣ ਨੂੰ ਤਾਂ ਫਿਰਦੀ ਇਹ ਵੀ ਇੱਥੋਂ ਵਗ ਜੇ ਤਾਂ ਹਮਲਾ ਪਹਿਲਾਂ ਮੇਰਾ ਹੋ ਜੇ ਸਾਰਾ। ਤੂੰ ਘਬਰਾ ਨਾ, ਕੋਈ ਗੱਲ ਨੀ, ਚਿੰਤਾ ਨਾ ਕਰ ਤੂੰ, ਮੈਂ ਤੇਰੇ ਨਾਲ ਆਗਾ। ਜਦੋਂ ਤੂੰ ਕਹੇ ਜਿਹੜਾ ਕੁਝ ਕਹੇਂਗੀ ਉਹੀ ਕਰੂੰ। ਕੋਈ ਗੱਲ ਨਹੀਂ, ਆਪਾਂ ਅੱਡ ਕਰ ਦਾਂਗੇ।
ਕਹਿੰਦੀ ਸੀ, ਕਹਿੰਦੀ ਜਾਂ ਤਾਂ ਅੱਡ ਹੋ ਜਾਓ, ਨਹੀਂ ਕੰਮ ਵੰਡ ਲਓ। ਮੈਂ ਕਿਹਾ ਜੇ ਤੁਹਾਨੂੰ ਠੀਕ ਲੱਗਦਾ ਕਰ ਲਓ।
ਕੋਈ ਗੱਲ ਨਹੀਂ, ਜੇ ਇਹਨਾਂ ਦੀ ਮਨ 'ਚ ਇੱਛਾ ਹੈਗੀ ਆ ਅੱਡ ਕਰ ਦਾਂਗੇ। ਹੈਂ, ਜੇ ਤੂੰ ਪਿੰਡ ਜਾਣਾ ਫਿਰ ਮੈਂ ਵੀ ਤੇਰੇ ਨਾਲ ਹੀ ਚੱਲੂੰ।
ਫਿਰ ਹਟਦੇ ਨਹੀਂ ਜੀ, ਰੋਜ਼ ਹੀ ਲੱਗੀ ਰਹਿੰਦੀ, ਰੋਜ਼ ਹੀ ਰੋਜ਼ ਹੀ ਝਿੜਕਦੀ ਰਹਿੰਦੀ।
ਤੂੰ ਘਬਰਾਇਆ ਨਾ ਕਰ ਵੀਰੇ ਗੋਗੇ ਬੁੱਗੇ, ਮੇਰਾ ਤੇਰੇ ਬਿਨਾਂ ਕੌਣ ਹੈਗਾ? ਹੈਂ, ਤੂੰ ਐਂ ਤਾਂ ਦੇਖ ਲੈ, ਤੇਰਾ ਕਰਕੇ ਮੈਂ ਤੁਰਿਆ ਫਿਰਦਾ, ਬਥੇਰਾ ਚਿਰ ਹੋ ਗਿਆ ਇਹਨਾਂ ਦੇ ਝੱਲਦਿਆਂ ਨੂੰ ਮੈਨੂੰ।
ਤੂੰ ਘਬਰਾ ਨਾ। ਹਾਂ, ਚੱਲ ਠੀਕ ਆ, ਪਾਣੀ ਪੂਣੀ ਲਿਆ।
ਹਮ।
ਇਹ ਨਾ ਮਾਂ ਦੀ ਧੀ, ਇਹ ਨਹੀਂ ਕਰ ਉਹ ਕਰਨ ਦਿੰਦੀ ਹੈਂ, ਇਹ ਪੱਟੂਗੀ, ਨਹੀਂ ਹਟਦੀ। ਕੰਜਰਖਾਨਾ ਕਿੱਥੇ ਭੈਣ ਦੇ ਯਾਰ ਦਾ ਹੋਇਆਗਾ। ਲੈ।
ਰੋਟੀ ਤੁਸੀਂ ਹੁਣੇ ਖਾਓਗੇ ਕਿ ਠਹਿਰ ਕੇ?
ਨਾ, ਰੋਟੀ ਦਾ ਬਸ, ਮੈਂ ਦੋ ਮਿੰਟ ਆਰਾਮ ਕਰ ਲਾਂ।
ਸੋ ਫਿਰ ਠੀਕ ਹੈ, ਤੁਸੀਂ ਆਰਾਮ ਕਰ ਲਓ, ਮੈਂ ਰਸੋਈ 'ਚ ਭਾਂਡੇ ਸਾਫ਼
ਕੋਈ ਗੱਲ ਨਹੀਂ, ਚੰਗਾ। ਏ ਹਾਏ।
ਬੱਲਾ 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 ਵੀ ਘੱਟੋ ਘੱਟ ਤੂੰ ਐ ਮੰਨ ਲੈ ਵੀ ਮੈਨੂੰ ਸੱਤ ਅੱਠ ਸਾਲ ਹੋ ਗਏ ਹੋਣਗੇ ਐ ਨੂੰ। ਉੱਥੇ ਹੀ ਪਾਰੀ ਭੈਣ ਦੇ ਮਰਾ ਗਿਆ ਕਮਾਲ ਚੱਕਦਾ ਹੋਣਾ ਕਿੱਲਾ ਭੈਣ ਕਿਹੜਾ ਮੈਂ ਕੰਮ ਦਾ ਤਾਂ ਕਰਦੇ ਨੀ ਧੱਕਾ ਯਾਰ, ਮੈਨੂੰ ਪਤਾ ਹੀ ਹੈ। ਆਹ ਕਿਹੜੀ ਬੱਚੀ ਹੈ। ਸਤਿ ਸ੍ਰੀ ਅਕਾਲ ਭਰਜਾਈ।
ਕੌਣ ਹੈ ਤੂੰ? ਸਤਿ ਸ੍ਰੀ ਅਕਾਲ ਤਾਂ ਠੀਕ ਆ।
ਤੈਂ ਮੈਨੂੰ ਪਛਾਣਿਆ ਨਹੀਂ?
ਮੈਂ ਪਛਾਣਨ ਨੂੰ ਆ ਵੀ ਮੈਂ ਤਾਂ ਪਛਾਣਿਆ ਨਹੀਂ ਹੈਗਾ।
ਆ ਮੈਂ ਮਰ ਜਾ।
ਇਹ ਮੈਂ ਤਾਂ ਤੇਰੀ ਸਿਆਣ ਨਹੀਂ ਆਈ ਹੈਗੀ।
ਓਹੋ ਲੈ ਭਰਜਾਈ ਕਮਾਲ ਕਰਦੀ ਐ, ਤੈਨੂੰ ਮੇਰੀ ਪਛਾਣ ਨਹੀਂ ਆਈ? ਮੈਂ ਜੱਗਾ ਉੱਭੇ ਵਾਲਾ।
ਅੱਛਾ ਕਿ
ਲੈ ਓਹੋ ਜਮੇ ਗੰਡੇ ਗਾਲ ਤੇ ਆ ਤਾਂ ਤੈਂ ਜਮੇ ਨਹੀਂ ਛਾਣਿਆ।
ਤੈਨੂੰ ਕੀ ਹੋ ਗਿਆ? ਤੂੰ ਤਾਂ ਜਮੇ ਆ ਪਰਾਂ ਹੋ ਕੇ ਗੱਲ ਕਰ ਆਏ ਹੁਣ ਤੇ ਕਾਹਤੋਂ ਚੜਦਾ ਹੋਣਾਗਾ?
ਕੋਈ ਦੱਸ, ਕੋਈ ਦੱਸਾਂ ਭਰਜਾਈ, ਉਹ ਪੈਸੇ ਮੈਂ ਤਾਂ ਦੁੱਖ ਸਾਂਝਾ ਕਰਦਾ, ਕੀ ਦੱਸਾਂ।
ਦੁੱਖ ਦਾ ਇੱਥੇ ਬਹਿ ਕੇ ਵੀ ਹੋ ਜਾਊਗਾ।
ਐਕਸੀਡੈਂਟ ਹੋ ਗਿਆ ਸੀ ਮਤਲਬ ਮੇਰਾ ਬੜਾ ਭੈੜਾ ਭਿਆਨਕ ਐਕਸੀਡੈਂਟ ਹੋ ਗਿਆ ਸੀ ਮੇਰਾ।
ਅੱਛਾ, ਐਕਸੀਡੈਂਟ ਦਾ ਤਾਂ ਮੈਨੂੰ ਵੈਸੇ ਪਤਾ ਗਾ ਵੀ ਹੋ ਗਿਆ ਸੀਗਾ।
ਹਾਂ ਤੇ ਤੂੰ ਪਤਾ ਬੜਾ ਲੈਣ ਆਈ ਤੂੰ ਮੇਰਾ।
ਵੇ ਪਤਾ ਕੀ ਲੈਣਾ ਵਾ ਤੈਨੂੰ, ਐ ਤਾਂ ਪਤਾ ਵੀ ਸਾਡੇ ਕਿੰਨੇ ਇਹਨਾਂ ਨੇ ਬੰਨ ਰੱਖੇ ਨੇ ਕਿ ਖੋਲੇ ਲਿਆ ਕੇ
ਖੋਲੇ ਲੈ ਰੱਖੇ ਨੇ, ਵੇਚ ਦਿਓ ਬਣਾ।
ਮਰਨਾ ਲੈ।
ਕਿਉਂ ਲੈ ਨੂੰ ਕਿਵੇਂ ਚੱਜ ਦੀ ਸਲਾਹ ਕੇ ਜੇ ਭਰਜਾਈ ਉਹ ਆਖਣ ਨੂੰ ਤਾਂ ਆਖਣਾ ਉਹੇ ਜੀ ਉਹੇ ਜੀ ਦੇਖ ਲੈ ਹੈ।
ਹੂੰ ਤੂੰ ਕੋਈ ਚੱਜ ਦੀ ਸਲਾਹ ਨਾ ਦੇਈਂ। ਵੇ ਮੈਂ ਤਾਂ ਉਹੀ ਜਿਹੀ ਪਈ ਆਂ ਗੀ ਤੇ ਤੂੰ ਤੂੰ ਤਾਂ ਸਿਆਣ ਚ ਹੀ ਨਹੀਂ ਆਇਆ ਹੈਗਾ।
ਹਾਂ ਸ਼ਾਨ ਚ ਫਿਰ ਕਿੱਥੋਂ ਆਵਾਂ ਮੈਂ, ਮੇਰੇ ਨਾਲ ਹਾਦਸਾ ਬੜਾ ਵੱਡਾ ਵਾਪਰ ਗਿਆ।
ਹੈਂ। ਹੂੰ ਪਰ ਮੇਰੀ ਗੱਲ ਸੁਣ।
ਇੱਕ ਤੇਰੀ ਵਾਲੀ ਭੈਣ ਭੱਜ ਗਈ ਸੀ ਪਿੱਛੇ, ਭਈਆ ਲੈ ਗਿਆ ਭੈਣ ਕਿਹੜਾ ਵਾ।
ਅੱਛਾ ਕਿ ਉਹਨੇ ਤਾਂ ਫਿਰ ਭੱਜਣੇ ਸੀ ਜਦੋਂ ਹੁਣ ਤੂੰ ਤਾਂ ਇੱਥੇ ਬਹਿ ਗਿਆ ਆ ਕੇ।
ਹਾਂ ਹੋਰ ਬਈ ਚੱਲਦੇ ਦਾ ਨਾ ਗੱਡੀ ਹੈ, ਤੂੰ ਹਿਸਾਬ ਲਾ ਲੈ ਵੀ ਦੁਨੀਆ ਮਤਲਬ ਨਹੀਂ ਹੈ ਦੁਨੀਆ।
ਹੂੰ ਗੱਡੀ ਆ। ਇੱਕ ਗੱਲ ਹੋਰ ਦੱਸਦੀ ਤੈਨੂੰ ਮੈਂ ਵੀ ਸ਼ਕਲ ਉਹ ਤਾਂ ਬਦਲ ਗਿਆ ਪਰ ਤੇਰੀਆਂ ਬਾਹਬਤਾਂ ਤਾਂ ਨਹੀਂ ਬਦਲੀਆਂ ਹੈਗੀਆਂ।
ਹਾਂ ਉਹ ਉਹ ਬੈਬਤਾ ਦਾ ਭਰਜਾਈ ਤੂੰ ਇੱਕੋ ਇੱਕ ਸਾਡੀ ਭਰਜਾਈ ਆ, ਹੱਸ ਖੇਡ ਲੈਂਦੇ ਆ ਤੇਰੇ ਨਾਲ ਗੋਭੀ ਦਾ ਫੁੱਲਾ।
ਹੂੰ ਹਾਂ ਅੱਛਾ, ਬਲਾ ਹੀ ਗੱਲਾਂ ਕਰਦਾ ਤੂੰ ਤਾਂ ਸੱਚੀ ਗੱਲ।
ਲੈ ਹੋਰ ਹੁਣ ਨਾ ਬਸ ਇੱਕ ਐ ਨਾ ਭਰਜਾਈ ਦੇਖ ਤੇਰੇ ਨਾਲ ਗੱਲਬਾਤ ਕਰ ਲੈਂਦੇ ਆ, ਹੋਰ ਨਾ ਮੇਰੀ ਬਣਦੀ ਨਹੀਂ।
ਹਾਂ,
ਹੋਰ ਫਿਰ ਬਾਈ ਵਰਗੇ ਨਹੀਂ ਨੇ।
ਉਹ ਤਾਂ ਖੇਤ ਗਏ ਹੋਏ ਆ। ਹੂੰ ਉਹ ਵੱਡਾ ਤਾਂ ਕਿਤੇ ਇੱਥੇ ਹੀ ਬੈਠਾ, ਉਹ ਤੈਨੂੰ ਪਤਾ ਹੀ, ਉਹ ਤਾਂ ਫਿਰ ਉਹਨਾਂ ਨੇ ਲਿਆਜਾ ਕਰੇ ਬੰਦਿਆਂ ਨਾਲ।
ਅੱਛਾ ਖੇਤ ਗਏ ਹੋਏ ਆ। ਉਹ ਤਾਂ ਮੈਨੂੰ ਪਤਾ ਹੀ ਹੈ ਭੈਣ ਕਢਾਵਾ ਹੈ ਨਹੀਂ ਕਿਸੇ ਕੰਮ ਦਾ ਹਨਾ।
ਉਹ ਤਾਂ ਕਿਤੇ ਇੱਥੇ ਹੀ।
ਉਹਦੇ ਨਾਲ ਤਾਂ ਤੂੰ ਐ ਹਿਸਾਬ ਲਾ ਲੈ ਵੀ ਮੈਂ ਤੇਰੇ ਕੋਲੇ ਗੱਲ ਹੈ, ਉਹਦੇ ਨਾਲ ਵੱਧ ਤਾਂ ਮੈਂ ਕਮਾ ਲੈਣਾ।
ਅੱਛਾ ਕਿ ਉਹ
ਲੈ ਹੋਰ ਹੁਣ ਮੈਂ ਮਾੜੀ ਮੋਟੀ ਬਲੈਕ ਸ਼ਲੈਕ ਕਰ ਲੈਣਾ, ਦੱਸੀ ਨਾ ਕਦੇ ਪੰਗਾ ਪਵਾ।
ਅੱਛਾ ਕਿ ਨਾ ਮੈਂ ਤਾਂ ਕਿਹਨੂੰ ਦੱਸਣਾਗਾ, ਪਰ ਉਹ ਇਹੋ ਜਿਹੇ ਕੰਮਾਂ 'ਚ ਹੈ ਤਾਂ ਕੁਛ ਨਹੀਂ।
ਹਾਂ ਉਹ ਐ ਕੀ ਹੁੰਦਾ
ਕਿਉਂ ਇੱਕ ਤਾਂ ਤੂੰ ਉਹ ਆਂਗਾ, ਜੇ ਕਦੇ ਮਾੜਾ ਮੋਟਾ ਤੇਰੇ ਤੇ ਕੋਈ ਕਾਰਵਾਈ ਹੋ ਗਈ ਤਾਂ ਭੱਜਿਆ ਵੀ ਨਹੀਂ ਜਾਣਾ।
ਕਾਰ ਬਈ ਦੇਖ ਮੇਰੀ ਗੱਲ ਸੁਣ, ਲੱਤਾਂ ਮੇਰੀਆਂ ਸੁੰਨ ਨੇ, ਕੁੱਟੀ ਜਾਣਗੀਆਂ, ਮੈਨੂੰ ਕਿਹੜਾ ਪਤਾ ਲੱਗਦਾ।
ਹੂੰ
ਹੋਰ ਹੁਣ ਲੈ ਜਮਾ ਕਮਲਿਆ ਉਹ ਕਰਨੀਆਂ ਪੈਂਦੀਆਂ ਸਾਰਾ ਕੁਝ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਤੂੰ। ਹੋਰ ਦੱਸ ਫਿਰ, ਘਰੇ ਸਾਰੇ ਠੀਕ ਠਾਕ ਆ?
ਵਧੀਆ ਭਰਜਾਈ, ਜਮਾ ਓਕੇ ਹੈ ਜਮਾ, ਤੂੰ ਸੁਣਾ।
ਅੱਛਾ, ਤੇ ਮਾਮਾ ਢਿੱਲਾ ਜਿਹਾ ਹੋ ਰਿਹਾ ਸੀ, ਠੀਕ ਹੈਗਾ ਹੁਣ?
ਮਾਮਾ ਤਾਂ ਆਪੇ ਬਰੁੜਦੂ ਮਾਮਾ, ਮੈਂ ਮਾਮੇ ਤੋਂ ਕੀ ਲੈਣਾ ਭਾਈ।
ਤੇ ਵੱਢਣੇ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਆ ਜਾਊਗਾ।
ਜਦੋਂ ਮੇਰੀ ਗੱਲ ਸੁਣਾ, ਖਰਚਾ ਆਪਾਂ ਕਿਹੜਾ ਦੇਣਾ, ਆਪੇ ਸਾਡਾ ਵੱਡਾ ਕਰੇ ਨਾ ਕਰੇ।
ਹੂੰ। ਹਾਂ, ਇੱਕ ਗੱਲ ਤਾਂ ਤੇਰੇ ਵਾਸਤੇ ਤੂੰ ਵੈਸੇ ਗੁੱਸਾ ਤਾਂ ਮੰਨੀ ਨਾ ਮੇਰੀ ਗੱਲ ਦਾ, ਵੀ ਕਿਤੇ ਐਂ ਕਹਿੰਦੇ ਵੀ ਚੁੰਮੀ ਗੱਲ ਕਹਿੰਦੀ ਆ ਵੀ ਇੱਥੇ ਆ ਕੇ ਤਾਂ ਤੈਨੂੰ ਅੱਧੇ ਖਰਚੇ ਘਟ ਗਏ।
ਹਾਂ ਨਾ ਨਾ ਹਾਂ ਆਪ ਜਦੋਂ ਮੇਰੀ ਗੱਲ, ਮੇਰੀ ਨਹੀਂ ਕਿਸੇ ਨੇ ਢੀਂਗ ਮਾਰੀ, ਮੈਂ ਕਿਉਂ ਸਿਆਣਾ ਕਿਸੇ ਨੂੰ ਹੈ, ਆਪਾਂ ਨਹੀਂ ਹੋਏ ਨਾ।
ਹੂੰ, ਸਿਆਣੇ ਭਾਈ, ਗੱਲ ਸੁਣ ਮੇਰੀ, ਤੇਰੀ ਭੂਆ ਵੀ ਮਾੜਾ ਮੋਟਾ ਚੱਲ ਉਹ ਕਰਦੀ ਹੈਗੀ ਹਨਾ।
ਹਾਂ ਹਾਂ ਸੱਚ, ਭੂਆ ਮੇਰੀ ਕਿਵੇਂ ਆ?
ਫੁੱਫੜ ਤਾਂ ਤੇਰਾ ਕਈ ਸਾਲ ਪਹਿਲਾਂ ਤੈਨੂੰ ਪਤਾ ਹੀ ਹੈਗਾ, ਉਹ ਉਦੋਂ ਤੇਰਾ ਮੈਨੂੰ ਲੱਗਦਾ ਐਕਸੀਡੈਂਟ ਜਿਹਾ ਹੋਇਆ ਹੋਇਆ ਸੀ ਜਦੋਂ।
ਮੈਂ ਚ ਉਹ ਤਾਂ ਤਾਂ ਕੋਈ ਰੱਬ ਨੂੰ ਪਿਆਰਾ ਹੋਇਆ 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 ਜੈਸੇ ਮੈਂ ਤਾਂ ਸੰਸਕਾਰ ਤੇ ਵੀ ਨਹੀਂ ਪਹੁੰਚਿਆ ਗਿਆ ਸੀ।
ਹਾਂ,
ਬੜੀ ਦੁੱਖ ਦੀ ਗੱਲ।
ਕੋਈ ਨਾ, ਰੋ ਨਾ ਬਸ, ਇਹ ਮਰ ਗਿਆ, ਕੋਈ ਨਾ, ਫੇਰ ਕੀ ਹੋ ਗਿਆ ਹੁਣ ਤੂੰ ਵਧੀਆ ਸਮਕਾ ਦੀ ਦਾਰੂ ਦਾ ਉਦੋਂ ਦੋ ਦੋ ਬੋਤਲਾਂ ਪੀਂਦਾ ਸੀਗਾ।
ਮੈਂ ਤੇ ਉਹ ਬਸ ਉਸੇ ਵਾਲੀ ਛਾਂਡੀ ਗਾਣੀ ਪੈਂਦੀ ਸੀ ਇਹ ਤਾਂ ਇਹ ਇਹ
ਹੂੰ, ਤੇ ਹੁਣ ਸਾਡਾ ਵਿਚਾਰਾ ਛੋਟਾ ਹੈਗਾ, ਉਹ ਕਦੇ ਖੇਤ ਜਾਂਦਾ ਹੈਗਾ ਤੇ ਕਦੇ ਉਹ ਕੀ ਕਹਿੰਦੇ ਹੁੰਦੇ ਆ ਕਿ ਵਿਚਾਰਾ ਹੁਣ ਝੋਨੇ ਕੋਲੇ ਬੈਠਾ।
ਹੂੰ
ਉਹ ਵੱਡਾ ਤਾਂ ਤੈਨੂੰ ਪਤਾ ਇਹੋ ਜਿਹੇ ਬੰਦਿਆਂ ਨਾਲ ਮਲਾਜ ਹੀ ਨੀ ਉਹਦੇ ਤਾਂ ਫਿਰ ਮਲਾਜ ਹੀ ਤੈਨੂੰ ਪਤਾ ਕਿਹੋ ਜਿਹੇ ਬੰਦਿਆਂ ਨਾਲ ਨੇ ਉਹਦੇ ਪੀਣ ਖਾਣ ਵਾਲਾ।
ਜਾਣੇ ਆ ਜਾਣੇ ਆ ਭਾਈ ਜਾਣੇ ਆ, ਚਲੋ। ਸੱਚ ਇੱਕ ਮੈਂ ਹੋਰ ਪੁੱਛਦਾ ਸੀ ਤੈਨੂੰ ਭਰਜਾਈ, ਆਪਣਾ ਜਿਹੜਾ ਮੇਰਾ ਮਿੱਤਰ ਹੁੰਦਾ ਸੀ ਗੇਲਾ।
ਹੂੰ। ਵੇ ਮਰਨੇ, ਤੂੰ ਉਹਨੂੰ ਵੀ ਜਾਣਦਾਗਾ? ਹਾਏ, ਉਹ ਤਾਂ
ਲੈ ਉਹ ਤਾਂ ਮੇਰਾ ਜੁੰਡੀ ਦਾ ਯਾਰ ਸੀ, ਤੈਨੂੰ ਨਹੀਂ ਪਤਾ।
ਫੇਰ ਆਪਣੀ ਬਣਨੀ ਨੀ ਹੈਗੀ।
ਕਿਉਂ?
ਨਾ, ਮੇਰੀ ਉਹਦੇ ਨਾਲ ਬਣਦੀ ਨੀ ਹੈਗੀ।
ਉਹ ਤੇਰੇ ਕੀ ਚੁੰਡੀਆਂ ਵੜਦਾ ਹੈ ਗੇਲਾ।
ਇੱਕ ਵਾੜਿਆਂ ਦੀ ਜੜ ਉਹੀ ਆ, ਵੱਡੇ ਨੂੰ ਉਹੀ ਪਿਆਉਂਦਾ ਦਾਰੂ ਦੂਰੂ ਹੋਰ।
ਉਹ ਦਾਰੂ ਇਹ ਤਾਂ ਇਹਦੇ ਨਾਲ ਤਾਂ ਪਤਾ ਉਹ ਰੇਹਾਂ ਸਪਰੇਹਾਂ ਵਾਲੀ ਕਣਕ ਹੈ, ਇਹਦੇ ਨਾਲ ਰੋਟੀ ਹਾਜ਼ਮੇ ਆ ਜਾਂਦੀ ਹੈ, ਹੋਰ ਕੋਈ ਗੱਲ- ਲੈ ਤੂੰ ਐਂ ਕਰ ਹੁਣ ਨਾ ਮੈਂ ਨੋ ਨੋ ਆਪਾਂ ਤਾਂ ਮਾੜਾ ਮੋਟਾ ਬਸ ਮਾੜਾ ਮੋਟਾ ਜਿਹਾ ਕਰ ਕੁਰ ਲਈਦਾ ਅੱਜ ਮਹਾਂ ਆਪਾਂ ਗੰਦੀਆਂ ਗੱਲਾਂ ਚ ਹਾਂ ਚਾਹ ਪਿਆ ਪਹਿਲਾਂ ਮੈਨੂੰ ਕੱਲੀ ਹੀ ਪਈ ਭਰਜਾਈ, ਮੈਂ ਨੇ ਮਾੜਾ ਮੋਟਾ ਮਾਵਾ ਮੂਵਾ
ਉਹ ਵੀ ਸੜੂਆਗਾ, ਤੈਨੂੰ ਪਤਾ ਹੀ ਹੈਗਾ। ਫਿਰ ਹੁਣ ਤੂੰ ਤਾਂ ਨੀ ਪੈਗ ਪੁੱਗ ਲਾਉਂਦਾ ਕੋਈ? ਹਾਂ, ਅੱਛਾ, ਚੱਲ ਠੀਕ। ਹੁਣ ਐਂ ਦੱਸ ਦੇ, ਚਾਹ ਪੀਵੇਂਗਾ ਕਿ ਪਾਣੀ ਲੈ ਕੇ ਆਵਾਂ? ਹੁਣ ਅਸੀਂ ਤੇ ਦੇਖ ਲੈ, ਜੇ ਚਾਹ ਬਣਦੀ ਘਰਾਂ ਚ ਉਹੀ, ਜੇ ਹੁਣ ਮਸਾਲਾ ਮਸੂਲਾ ਲਵਾਉਣਾ ਉਹ ਤੂੰ ਦੱਸ ਦੇ।
ਮਸਾਲਾ ਮਾੜਾ ਜਿਹਾ ਲਾ ਦੀ ਫਿਰ ਤੇਰੇ ਹੁੰਦਿਆਂ ਭਰਜਾਈ ਕਰ ਇੱਕ ਆ ਮਾੜਾ ਜਿਹਾ ਨਾ ਮੇਰਾ ਸਮਾਨ ਪਿਆ ਕੱਢ ਕੇ ਦੀ ਮਾੜਾ ਜਿਹਾ।
ਚੱਲ ਚੰਗਾ, ਠੀਕ ਆ। ਕੀ ਇਹਦੇ 'ਚ ਸਮਾਨ?
ਹਾਂ
ਹਾਏ ਵੇ, ਤੂੰ ਤਾਂ ਕੰਮ ਹੀ ਬਾਹਲੇ ਭਾਈ ਕੱਬੇ ਕਰ ਦਾਂਗਾ।
ਕਿਉਂ?
ਹੋਰ ਇਹ ਜਿਹਾ ਨਾਲ ਹੀ ਫਿਰਦਾਂਗਾ ਲਈ ਕਿ ਇਹਦੇ ਸਾਰੇ ਤੇ ਜ਼ਿੰਦਗੀ ਹੋ ਗਈ ਤੇਰੀ ਹੁਣ, ਇਹਦੇ ਸਾਰੇ ਤੇ ਹੋ ਗਈ ਜ਼ਿੰਦਗੀ।
ਇਹ ਲੈ ਇਹ ਇਹ ਤੇ- ਉਹ ਮਖਾ ਤੂੰ ਫੜਾ ਤਾਂ ਸਹੀ, ਇਹ ਤਾਂ ਐ- ਇਹ ਤੇ ਇਹ ਤਾਂ ਐ ਨਾ ਹੁਣ ਕਈ ਵਾਰੀ ਐ ਸੁਰ ਲਾਉਣਾ ਪੈ ਜਾਂਦਾ, ਕਈ ਵਾਰੀ ਕੰਮ ਸਾਰੇ ਕਰਨੇ ਪੈਂਦੇ ਆ।
ਅੱਛਾ,
ਹਾਂ
ਦੇਖ ਕਹਿੰਦੇ ਹੁੰਦੇ ਇੱਕ ਰਗ ਵੱਧ ਆ ਗਈ ਤੇਰੇ ਚ ਤਾਂ, ਜਦੋਂ ਦਾ ਆਹ ਤੇਰਾ ਮੈਨੂੰ ਲੱਗਦਾ ਇੱਥੇ ਆਇਆ ਉਦੋਂ ਦੀਆਂ ਤੇਰੀਆਂ ਕਈ ਰਗਾਂ ਵੱਧ ਗਈਆਂ ਹਨਾ।
ਉਹ ਚੱਲ ਤੂੰ ਬਾਹਲਾ ਨੀ ਭਰਜਾਈ ਬੋਲਦਾ, ਤੂੰ ਚਾਹ ਲਿਆ ਕਰਾਂ ਕਰ ਲਈ।
ਚੱਲ ਲਿਆਉਣੀ ਆ ਚਾਹ ਦੀ ਘੁੱਟ।
ਦੇਖ ਲੈ ਭੈਣ ਜਣੀ ਜੀ ਹਜੇ ਉਹੇ ਜੀ ਦੀ ਉਹੇ ਜੀ ਪਈ ਆ, ਮੈਨੂੰ ਲੱਗਦਾ ਹੋਊਗੀ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਦੀ ਹੈ ਨਾ। ਚੱਲ ਚਾਰ ਦਿਨ ਇੱਥੇ ਠਰਕ ਭੋਰਾਂਗੇ, ਗੇਲੇ ਨਾਲ ਕਰਦੇ ਆਂ ਗੱਲ।